ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Tej Partap Embroidery center ਵਿੱਚ। ਜੇਕਰ ਅਜੇ ਤੱਕ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਕਰ ਲਓ ਔਰ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਲਓ ਤਾਂ ਜੋ ਤੁਹਾਨੂੰ ਸਾਡੀ ਆਉਣ ਵਾਲੀ ਹਰੇਕ ਵੀਡੀਓ ਟਾਈਮ ਟੂ ਟਾਈਮ ਮਿਲ ਸਕੇ। ਅੱਜ ਆਪਾਂ ਇਹ ਦਬਕੇ ਦੀ ਕਢਾਈ ਸਿੱਖਣ ਲੱਗੇ ਹਾਂ। ਕੁਛ ਇਸ ਤਰ੍ਹਾਂ ਦਾ ਹੁੰਦਾ ਦਬਕਾ ਜੋ ਆਪਾਂ ਮਾਰਕੀਟ ਚੋਂ ਲੈ ਕੇ ਆਉਂਦੇ ਹਾਂ। ਇਸ ਦੀ ਕਟਿੰਗ ਕਰਨੀ ਪੈਂਦੀ ਹੈ ਆਪਾਂ ਨੂੰ। ਸੋ ਇਹਦੀ ਕਟਿੰਗ ਆਪਾਂ ਪਹਿਲਾਂ ਕਰੀ ਹੋਈ ਹੈ। ਇਹ ਦੇਖੋ, ਇਹਦੀ ਕਟਿੰਗ ਐਡੀ ਕੁ ਕਰਾਂਗੇ ਆਪਾਂ, ਠੀਕ ਹੈ ਜੀ। ਔਰ ਇੱਕ ਦਬਕੇ ਦੀ ਕਟਿੰਗ ਥੋੜੀ ਵੱਡੀ ਕਰਾਂਗੇ। ਇਹ ਦੇਖੋ, ਇਹ ਆਪਾਂ ਨੇ ਵੱਡੀ ਕਟਿੰਗ ਕੀਤੀ ਹੈ। ਜੋ ਵੱਡੀ ਵਾਲੀ ਕਟਿੰਗ ਕੀਤੀ ਹੈ, ਸਭ ਤੋਂ ਪਹਿਲਾਂ ਆਪਾਂ ਇਸ ਨੂੰ ਅਟੈਚ ਕਰਾਂਗੇ। ਇਹ ਦੇਖੋ ਇਸ ਤਰ੍ਹਾਂ, ਔਰ ਇਹ ਇਹਦੇ ਬਿਲਕੁਲ ਸੈਂਟਰ 'ਚ ਆਪਾਂ ਲਗਾ ਦਾਂਗੇ। ਇਹ ਦੇਖੋ, ਬਿਲਕੁਲ ਸੈਂਟਰ 'ਚ ਆਪਾਂ ਨੇ ਇਹਨੂੰ ਲਗਾਤਾ। ਹੁਣ ਇੱਧਰੋਂ ਇੱਧਰ ਨੂੰ ਆਪਾਂ ਦਬਕਾ ਲਗਾਵਾਂਗੇ, ਜਿਸ ਤਰ੍ਹਾਂ ਇਹ ਲਗਾਇਆ ਹੋਇਆ, ਔਰ ਇਸ ਨੂੰ ਅਟੈਚ ਕਰ ਦਾਂਗੇ। ਇਹ ਦੇਖੋ, ਹੁਣ ਆਪਾਂ ਇਸ ਨੂੰ ਦੁਬਾਰਾ ਤੋਂ ਇੱਧਰੋਂ ਇੱਧਰ ਨੂੰ ਜਾਵਾਂਗੇ। ਜੋ ਇਹ ਵਾਲੀ ਹੈ ਨਾ, ਇਹਦੇ ਉੱਪਰ ਆਏਗਾ ਜਦੋਂ, ਉਦੋਂ ਇਹ ਜ਼ਿਆਦਾ ਫਿਨਿਸ਼ਿੰਗ ਦੇਗਾ। ਜਿਹੜਾ ਦਬਕਾ ਹੈ ਉਹ ਆਪਾਂ ਧਾਗੇ ਦੇ ਨਾਲ ਲਗਾਵਾਂਗੇ, ਜ਼ਰੀ ਦੇ ਨਾਲ ਨਹੀਂ ਲਗਾਵਾਂਗੇ, ਕਿਉਂਕਿ ਜ਼ਰੀ ਦੇ ਨਾਲ ਇਹ ਜਲਦੀ ਅਟੈਚ ਨਹੀਂ ਹੁੰਦਾ। ਜ਼ਰੀ ਨੂੰ ਨਾ ਜਲਦੀ ਵਲ ਵੀ ਪੈ ਜਾਂਦਾ ਹੈ। ਜਿਨ੍ਹਾਂ ਨੂੰ ਆਰੀ ਵਰਕ ਨਹੀਂ ਕਰਨਾ ਆਉਂਦਾ, ਉਹ ਇਸ ਚੈਨਲ ਨਾਲ ਜੁੜ ਸਕਦੇ ਨੇ ਔਰ ਹੱਥ ਨਾਲ ਹੀ ਦਬਕੇ ਦੀ ਕਢਾਈ, ਜ਼ਰੀ ਦੀ ਕਢਾਈ ਜਾਂ ਹੋਰ ਬਹੁਤ ਸਾਰੀਆਂ ਸਟੋਨ, ਕੱਟਦਾਣਾ ਦੀ ਕਢਾਈ, ਜੋ ਵੀ ਕਢਾਈ ਹੈ ਸਭ ਸਿੱਖ ਸਕਦੇ ਨੇ, ਹੈ ਨਾ। ਔਰ ਬਹੁਤ ਅੱਛੀ ਤਰ੍ਹਾਂ ਉਹ ਸਿਲਾਈ ਵੀ ਸਿੱਖ ਸਕਦੇ ਨੇ, ਕਿਉਂਕਿ ਆਪਾਂ ਸਿਲਾਈ ਵੀ ਸਿਖਾਉਂਦੇ ਹਾਂ ਨਾਲ। ਜੇਕਰ ਅਜੇ ਤੱਕ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਓ। ਇਹ ਦੇਖੋ, ਮੈਂ ਇੱਕ ਤੁਹਾਨੂੰ ਵੀਡੀਓ ਦੇ ਐਂਡ 'ਚ ਇੱਕ ਟਿਪਸ ਦਵਾਂਗੀ ਜ਼ਰੀ ਦੇ ਰਿਕਾਰਡਿੰਗ ਦੀ। ਮਾਰਕੀਟ 'ਚ ਨਾ ਜਦੋਂ ਆਪਾਂ ਸੂਟ ਲੈਣ ਜਾਂਦੇ ਹਾਂ ਦਬਕੇ ਦਾ, 4-5 ਹਜ਼ਾਰ ਤੋਂ ਪਲੱਸ ਹੀ ਮਿਲਦਾ। ਸੋ ਆਪਾਂ ਇਸ ਨਾਲ ਆਪਾਂ ਘਰ ਬੈਠੇ ਹੋਏ ਅੱਛੀ ਤਰ੍ਹਾਂ ਸਿੱਖ ਸਕਦੇ ਹਾਂ।
ਆਪਾਂ ਛੋਟੀ ਜਿਹੀ ਵੀਡੀਓ ਬਣਾਉਂਦੇ ਹਾਂ, ਉਹ ਵੀ ਤੁਸੀਂ ਸਕਿੱਪ ਨਾ ਕਰਿਆ ਕਰੋ। ਇਹ ਦੇਖੋ, ਜਿਵੇਂ ਮੈਂ ਤੁਹਾਨੂੰ ਦੱਸ ਰਹੀ ਸੀ ਕਿ ਮੈਂ ਤੁਹਾਨੂੰ ਦੱਸਣੀ ਆ, ਜਦੋਂ ਆਪਾਂ ਜ਼ਰੀ ਦਾ ਕੰਮ ਕਰਾਂਗੇ ਜਾਂ ਦਬਕੇ ਦਾ ਕੰਮ ਕਰਾਂਗੇ ਤਾਂ ਧਾਗੇ ਨੂੰ ਬਿਲਕੁਲ ਹਲਕਾ ਜਿਹਾ ਆਪਾਂ ਢਿੱਲਾ ਰੱਖਾਂਗੇ। ਢਿੱਲਾ ਰੱਖਣ ਦਾ ਇਹ ਮਤਲਬ ਹੁੰਦਾ ਕਿ ਬਿਲਕੁਲ ਥੋੜ੍ਹਾ ਜਿਹਾ, ਆਪਾਂ ਜ਼ਿਆਦਾ ਉਹਨੂੰ ਟਾਈਟ ਨਹੀਂ ਕਰਾਂਗੇ, ਕਿਉਂਕਿ ਜੇ ਆਪਾਂ ਉਹਨੂੰ ਟਾਈਟ ਕਰਾਂਗੇ ਤਾਂ ਜਦੋਂ ਆਪਾਂ ਫਰੇਮ ਉਤਾਰਾਂਗੇ ਜਾਂ ਇਹਨੂੰ ਤੋਂ ਵਾਸ਼ ਕਰਾਂਗੇ ਕੱਪੜੇ ਨੂੰ ਤਾਂ ਉਹ ਇਕੱਠਾ ਹੋ ਜਾਏਗਾ। ਔਰ ਐਂਡ ਦੇ ਵਿੱਚ ਆਪਾਂ ਛੋਟੇ ਵਾਲਾ ਲਗਾਵਾਂਗੇ ਦਬਕਾ। ਸੋ ਇਹ ਫਲਾਵਰ ਤਿਆਰ ਹੋ ਗਿਆ। ਵੀਡੀਓ ਨੂੰ ਪੂਰਾ ਦੇਖਣ ਲਈ thank you.